ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੇਰੇ ਨਾਲ ਡੀਪੀ ਫਿਲਮ ਪ੍ਰੋ ਤੇ ਡੀਪੀ ਫਿਲਮ ਪ੍ਰੋ ਦੇ ਉੱਤੇ ਤੁਹਾਡਾ ਸਵਾਗਤ ਹੈ ਦੋਸਤੋ। ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਹੱਸਾਂਗੇ ਹਸਾਵਾਂਗੇ, ਤੇ ਹੱਸਾਂਗੇ ਹਸਾਵਾਂਗੇ ਦੇ ਵਿੱਚ ਲੈ ਕੇ ਹਾਜ਼ਰ ਹਾਂ ਜੀ ਅਸੀਂ ਘੁੱਦੇ ਦੀਆਂ ਕੁਝ ਗੱਲਾਂ, ਕੁਝ ਹਾਸੇ, ਕੁਝ ਮਜ਼ਾਕ ਜਿਹੜੇ ਤੁਹਾਨੂੰ ਹਸਾਉਣਗੇ। ਤੇ ਇਹ ਇੱਕ ਸਟੈਂਡ ਅਪ ਕਾਮੇਡੀ ਜਿਹਦੇ 'ਚ ਅਸੀਂ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਚਲੋ ਦੋਸਤੋ, ਸ਼ੁਰੂ ਕਰ ਲੈਂਦੇ ਹਾਂ ਘੁੱਦੇ ਦੀਆਂ ਗੱਲਾਂ। ਦੋਸਤੋ, ਇੱਕ ਦਿਨ ਨਾ ਸਵੇਰੇ ਸਵੇਰੇ ਘੁੱਦੇ ਦੀ ਘਰ ਦੀ ਨਾ ਚਾਹ ਲੈ ਕੇ ਆਈ ਤੇ ਘੁੱਦੇ ਨੂੰ ਚਾਹ ਦੇ ਕੇ ਨਾ ਲਾਗੇ ਬਹਿ ਗਈ। ਤੇ ਘੁੱਦੇ ਨੇ ਜੇ ਨਾ ਪਹਿਲੀ ਚੁਸਕੀ ਲਾਈ ਤੇ ਕਹਿੰਦੀ, ਜੀ ਢਿੱਡ ਵੱਧਦਾ ਜਾਂਦਾ, ਮੈਂ ਯੋਗਾ ਕਰ ਲਾਂ। ਕਹਿੰਦਾ, ਉਹ ਤੂੰ ਰਾਮੂ ਕਰ, ਸਾਮੂ ਕਰ, ਭਾਵੇਂ ਯੋਗਾ ਕਰ, ਪਰ ਮੇਰੀ ਖਲਾਸੀ ਕਰ। ਤੇ ਦੋਸਤੋ, ਕਿਵੇਂ ਦੇ ਲੱਗ ਰਹੇ ਨੇ ਤੁਹਾਨੂੰ ਸਾਡੇ ਹਾਸੇ ਤੇ ਹਸਾਉਣ ਵਾਲੀਆਂ ਗੱਲਾਂ, ਘੁੱਦੇ ਦੀਆਂ ਗੱਲਾਂ? ਤੇ ਘੁੱਦੇ ਦੀਆਂ ਗੱਲਾਂ ਸੁਣ ਕੇ ਜੇ ਤੁਹਾਨੂੰ ਹਾਸਾ ਆਉਂਦਾ ਆ ਤੇ ਪਲੀਜ਼ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਕਿਵੇਂ ਦੇ ਲੱਗ ਰਹੇ ਆ। ਜੇਕਰ ਵਧੀਆ ਲੱਗ ਰਹੇ ਆ ਤੇ ਵਧੀਆ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਅਗਲੇ ਐਪੀਸੋਡ ਤੁਹਾਡੇ ਤੋਂ ਮਿਸ ਨਾ ਹੋ ਸਕਣ ਤੇ ਤੁਸੀਂ ਕਿਤੇ ਹਾਸਿਆਂ ਤੋਂ ਵਾਂਝੇ ਨਾ ਰਹਿ ਜਾਓ। ਤੇ ਦੋਸਤੋ, ਇਸੇ ਤਰ੍ਹਾਂ ਪ੍ਰੋਗਰਾਮ ਦੀ ਅਗਲੀ ਕੜੀ ਦੇ ਨਾਲ ਜੁੜਦੇ ਆਂ ਤੇ ਕਰਦੇ ਆਂ ਗੱਲ ਘੁੱਦੇ ਦੀ। ਦੋਸਤੋ, ਇੱਕ ਦਿਨ ਨਾ ਘੁੱਦੇ ਦਾ ਬਾਪੂ ਮੇਰੇ ਕੋਲ ਆ ਗਿਆ ਤੇ ਕਹਿੰਦਾ, ਡੀਪੀ। ਮੈਂ ਕਿਹਾ, ਹਾਂਜੀ ਬਾਪੂ ਜੀ, ਦੱਸੋ। ਕਹਿੰਦਾ, ਤੇਰੇ ਨਾਲ ਇੱਕ ਗੱਲ ਕਰਨੀ। ਮੈਂ ਕਿਹਾ, ਜੀ ਕਰੋ ਕਰੋ, ਆਪਾਂ ਗੱਲਾਂ ਸੁਣਨ ਵਾਸਤੇ ਤੇ ਬੈਠੇ ਆ, ਸੁਣਾਓ ਸੁਣਾਓ, ਸੁਣਾਉਣੀ ਕਿਉਂ ਨਹੀਂ ਐ? ਤੇ ਘੁੱਦੇ ਦਾ ਬਾਪੂ ਕਹਿੰਦਾ, ਯਾਰ ਡੀਪੀ, ਮੈਂ ਨਾ ਬੜੇ ਦਿਨਾਂ ਚ ਨਾ ਸੋਚਾਂ 'ਚ ਪਿਆ ਵਾਂ ਵੀ ਯਾਰ ਆਹ ਜਨਾਨੀਆਂ ਦੀਆਂ ਮੈਨੂੰ ਦੋ ਗੱਲਾਂ ਸਮਝ ਨਹੀਂ ਆਉਂਦੀਆਂ। ਮੈਂ ਕਿਹਾ, ਕਿਹੜੀਆਂ? ਕਹਿੰਦਾ, ਇੱਕ ਪਾਸੇ ਕਹਿੰਦੀਆਂ ਨੇ ਵੀ ਬੰਦੇ ਫੁੱਦੂ ਹੁੰਦੇ ਆ ਤੇ ਦੂਜੇ ਪਾਸੇ ਕਹਿੰਦੀਆਂ ਨੇ ਅਸੀਂ ਬੰਦਿਆਂ ਤੋਂ ਘੱਟ ਨਹੀਂ। ਦੋਸਤੋ, ਇਹੋ ਜਿਹੀਆਂ ਤੇ ਗੱਲਾਂ ਨੇ ਘੁੱਦੇ ਦੇ ਘੁੱਦੇ ਦੇ ਪਰਿਵਾਰ ਦੀਆਂ। ਤੁਹਾਨੂੰ ਪਤਾ ਹੀ ਹੈ, ਗੱਲ ਗੱਲ ਤੇ, ਹਰ ਗੱਲ ਤੇ ਘੁੱਦੇ ਦੇ ਜਿਹੜੇ ਪਰਿਵਾਰ ਵਾਲੇ ਆ ਹਸਾਉਂਦੇ ਰਹਿੰਦੇ ਆ ਤੇ ਗੱਲਾਂ ਹੀ ਇਦਾਂ ਦੀਆਂ ਕਰਦੇ ਕਿ ਆਟੋਮੈਟਿਕਲੀ ਸਾਨੂੰ ਹਾਸਾ ਆ ਜਾਂਦਾ ਤੇ ਮੇਰੇ ਖਿਆਲ ਨਾਲ ਤੁਹਾਨੂੰ ਵੀ ਹਾਸਾ ਆ ਹੀ ਜਾਂਦਾ ਹੋਣਾ। ਤੇ ਦੋਸਤੋ, ਫਿਰ ਕੀ ਏ, ਘੁੱਦੇ ਦੇ ਬਾਪੂ ਨੇ ਸਾਬਤ ਕਰ ਦਿੱਤਾ ਵੀ ਜਨਾਨੀਆਂ ਜਿਹੜੀਆਂ ਨੇ ਥੋੜੀਆਂ, ਸਾਰੀਆਂ ਨਹੀਂ, ਕਿਤੇ ਐਵੇਂ ਨਾ ਮੇਰੇ ਤੇ ਡੰਡਾ ਕੁੰਡਾ ਲੈ ਕੇ ਚੜ ਜਿਓ। ਆਹੋ, ਸਾਰੀਆਂ ਨਹੀਂ, ਮੈਂ ਤੁਹਾਨੂੰ ਨਹੀਂ ਕਹਿਣ ਡਿਆ, ਕੁਝ ਕੁ ਹੋ ਹੀ ਜਾਂਦੀਆਂ ਨੇ। ਆਹੋ, ਸਮਝਦਾਰ ਜੇ ਤੁਸੀਂ। ਤੇ ਦੋਸਤੋ, ਇਸੇ ਤਰ੍ਹਾਂ ਹੀ ਨਾ ਮੈਂ ਇੱਕ ਦਿਨ ਬੈਠਾ ਦਾ ਸੀ ਆਪਣੇ ਪਿੰਡ ਵਾਲੇ ਬੋਹੜ ਦੇ ਥੱਲੇ ਤੇ ਬੋਹੜ ਦੇ ਥੱਲੇ ਘੁੱਦੇ ਦਾ ਬਾਪੂ ਵੀ ਆ ਗਿਆ। ਮੈਂ ਕਿਹਾ, ਬਾਪੂ ਜੀ, ਬੜੇ ਪਰੇਸ਼ਾਨ ਲੱਗਣ ਡੇ ਹੋ, ਕੀ ਚੱਕਰ ਹੈ? ਕਹਿੰਦਾ, ਯਾਰ ਪਰੇਸ਼ਾਨੀ ਦੀ ਤੇ ਗੱਲ ਆ ਪੁੱਤਰ, ਦੱਸਾਂ ਕੀ ਤੇ ਨਾ ਕੀ ਦੱਸਾਂ। ਗੱਲ ਕੁਝ ਏਦਾਂ ਆ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਚੰਗੀ ਘਰ ਵਾਲੀ ਤੇ ਚੜੇਲ ਦੋਵੇਂ ਇੱਕੋ ਜਿਹੀਆਂ ਹੁੰਦੀਆਂ ਨੇ। ਮੈਂ ਕਿਹਾ, ਬਾਪੂ ਜੀ, ਉਹ ਕਿੱਦਾਂ, ਇਹ ਕੀ ਚੱਕਰ ਆ? ਕਹਿੰਦਾ, ਬਸ ਪੁੱਤ, ਇਹਨਾਂ ਬਾਰੇ ਸੁਣਿਆ ਤੇ ਬੜਾ ਕੁਝ ਆ, ਪਰ ਦਿਖਦੀ ਦੋਵਾਂ ਚੋਂ ਕੋਈ ਵੀ ਨਹੀਂ।
ਤੇ ਦੋਸਤੋ, ਇਹ ਸੀ ਗੱਲਾਂ ਕੁਝ ਘੁੱਦੇ ਤੇ ਘੁੱਦੇ ਦੇ ਬਾਪੂ ਦੀਆਂ, ਤੇ ਘੁੱਦੇ ਦੇ ਬਾਪੂ ਦੀਆਂ ਗੱਲਾਂ ਵੀ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀਆਂ ਨੇ।